ਜਿੱਥੇ ਅੱਜ ਇੰਡੀਆ ਪਾਕਿਸਤਾਨ ਦੇ ਨਾਲ ਇੰਨਾ ਤਣਾਅਪੂਰਨ ਸਥਿਤੀ ਚੱਲ ਰਹੀ ਆ, ਉੱਥੇ ਅੱਜ ਤੁਹਾਨੂੰ ਸਾਰਿਆਂ ਨੂੰ ਅੱਜ ਇੱਥੇ ਆਉਣ ਦੀ ਕਸ਼ਟ ਦਿੱਤਾ, ਸਾਰੇ ਪੱਤਰਕਾਰ ਸਾਹਿਬਾਨਾਂ ਨੂੰ। ਸਭ ਤੋਂ ਪਹਿਲਾਂ ਮੈਂ ਤੁਹਾਡੇ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਜਿਹੜੇ ਇੱਥੋਂ ਦੇ ਸ੍ਰੀ ਸੁਰਿੰਦਰ ਸ਼ਰਮਾ ਜੀ, ਜਿਹੜੇ ਚੇਅਰਮੈਨ ਨੇ ਮਿਲਕ ਪਲਾਂਟ ਗੁਰਦਾਸਪੁਰ ਦੇ, ਉਹ ਮੇਰਾ ਖਿਆਲ ਪੂਰੇ ਪੰਜਾਬ ਦੇ ਵਿੱਚੋਂ ਸਾਰਿਆਂ ਨਾਲ ਵੱਧ ਉਮਰ ਦੇ ਬਜ਼ੁਰਗ ਜਿਹੜੇ ਚੇਅਰਮੈਨ ਨੇ, ਜਿਨ੍ਹਾਂ ਨੂੰ ਬੀਤੀ ਦਿਨੀਂ ਜਿਹੜਾ ਬੜੇ ਗਲਤ ਤਰੀਕੇ ਨਾਲ ਜਦੋਂ ਪਲਾਂਟ ਤੋਂ ਬਾਹਰ ਨਿਕਲੇ ਨੇ, ਉਹਨਾਂ ਨੂੰ ਜਿਵੇਂ ਗੈਂਗਸਟਰ ਨਾਲ ਸਲੂਕ ਕੀਤਾ ਜਾਂਦਾ, ਉਸ ਤਰ੍ਹਾਂ ਚੁੱਕ ਕੇ ਉਹਨਾਂ ਨੂੰ ਜਿਹੜਾ ਪਰਚਾ ਕੱਟ ਕੇ ਨਾਲ ਹੀ ਉਹਨਾਂ ਦੀ ਅਰੈਸਟ ਪਾ ਦਿੱਤੀ। ਸੋ ਮੈਂ ਦੱਸਣਾ ਚਾਹੁੰਦਾ ਕਿ FIR ਦੇ ਵਿੱਚ ਵੀ ਕੁਛ ਨਹੀਂ ਹੈ, ਨਾ ਕਿਸੇ FIR ਦੇ ਵਿੱਚ ਕਿਸੇ ਗਬਨ ਦਾ ਹਵਾਲਾ ਹੈ, ਨਾ ਕਿਸੇ ਦਾ। ਉਹਦੇ ਵਿੱਚ ਵੀ ਸਪਸ਼ਟ ਉਹਨਾਂ ਨੇ ਰਿਪੋਰਟ ਤੇ ਲਿਖਿਆ, ਜਦੋਂ ਇਹ ਇਲੈਕਸ਼ਨ ਸਿਸਟਮ ਹੁੰਦਾ, ਸਾਰਾ ਜਿਹੜਾ ਢਾਂਚਾ, ਸਾਰੇ Board of Director Milkfed Punjab ਦੇ ਡਾਇਰੈਕਟਰ ਸਾਹਿਬਾਨ, ਵੱਖ-ਵੱਖ ਸੁਸਾਇਟੀਆਂ ਦੇ ਚੇਅਰਮੈਨ ਸਾਹਿਬਾਨ ਵੀ ਇੱਥੇ ਪਹੁੰਚੇ ਨੇ। ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਸਾਡੇ ਸਾਥੀ ਤੇ ਇਹ ਕਾਰਵਾਈ ਹੋਈ ਆ, ਸਾਰਿਆਂ ਦੇ ਫੋਨ ਵੀ ਆਏ, ਅੱਜ ਇੱਥੇ ਪਹੁੰਚੇ ਆ। ਪਹਿਲਾਂ ਤੇ ਮੈਂ ਸਾਰੇ ਬੋਰਡ ਆਫ ਡਾਇਰੈਕਟਰ ਸਾਹਿਬਾਨਾਂ ਦਾ ਧੰਨਵਾਦ ਵੀ ਕਰਦਾ। ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਜਿਹੜਾ ਸਾਡਾ ਅਦਾਰਾ ਹੈ, ਸਾਰਾ ਹੀ ਸੁਸਾਇਟੀਆਂ ਤੋਂ ਲੈ ਕੇ ਆਪਣੇ milk plant chairman, director, Milkfed Punjab ਦੇ ਡਾਇਰੈਕਟਰ, ਸਾਰਿਆਂ ਦਾ ਇਲੈਕਟਡ ਬਾਡੀ ਹੈ। ਸੋ ਜਦੋਂ ਇਹ ਇਲੈਕਸ਼ਨ ਹੋਈ ਹੈ, ਇਹ 'ਚ FIR ਵਿੱਚ ਵੀ ਲਿਖਿਆ ਗਿਆ ਕਿ ਜਦੋਂ ਕੋਈ ਵੀ ਚੋਣ ਹੁੰਦੀ ਹੈ, ਜੋ ਬਾਈਲਾਜ਼ ਕਹਿੰਦੇ ਨੇ ਕਿ 90 ਦਿਨ ਦਾ ਪੀਰੀਅਡ ਹੁੰਦਾ ਜਦੋਂ ਇਲੈਕਸ਼ਨ ਤੋਂ ਬਾਅਦ ਕੋਈ ਵੀ ਉੱਤੇ ਅਪੀਲ ਦਲੀਲ ਕਰਨ ਦਾ, ਉਸ ਤੋਂ ਬਾਅਦ ਕੋਈ ਵੀ ਕਾਰਵਾਈ ਨਹੀਂ ਕਰ ਸਕਦੇ, ਜਿਹੜੀ FIR ਦੇ ਵਿੱਚ ਵੀ ਉਹਨਾਂ ਨੇ AR ਨੇ ਸਪਸ਼ਟ ਲਿਖਿਆ ਹੋਇਆ। ਸੋ ਮੈਂ ਦੱਸਣਾ ਚਾਹੁੰਦਾ ਕਿ ਇੱਥੇ ਇੱਕ ਲਵਪ੍ਰੀਤ ਨਾਮ ਦਾ ਜਿਹੜਾ ਇੰਸਪੈਕਟਰ ਆ AR office, ਪਹਿਲਾਂ ਉਹਨੇ ਬੀਤੇ ਦਿਨੀਂ ਜਦੋਂ ਪੰਚਾਇਤੀ ਚੋਣਾਂ ਹੋਈਆਂ, ਉਹਦੇ ਵਿੱਚ ਇਹਦੇ ਕੋਲ ਜ਼ੋਨ ਸੀ, 15 ਪਿੰਡ ਸੀ ਸਾਡੇ ਪੰਚਾਇਤਾਂ ਦੇ। ਇਹਨੇ ਪੂਰੇ 15 ਪਿੰਡਾਂ ਦੇ ਵਿੱਚੋਂ ਸਾਰੇ ਸਰਪੰਚਾਂ ਤੇ ਕੁਝ ਮੈਂਬਰਾਂ ਦੇ ਜਿਹੜੇ ਕਾਗਜ਼ ਰਿਜੈਕਟ ਕੀਤੇ। ਫਿਰ ਇਹਨਾਂ ਦਾ ਪੋਲੀਟੀਕਲ ਵੈਂਡੇਟਾ ਸੀ, ਕਿਉਂਕਿ ਗੁਣੀਆਂ ਪਿੰਡ ਜਿਹੜਾ ਉਹ ਇਸ ਤਰ੍ਹਾਂ ਦਾ ਪਿੰਡ ਆ ਕਿ ਇਸ ਦਫਾ ਵੀ ਜਿਹੜਾ ਉੱਥੇ ਸਾਡਾ ਸਰਪੰਚ ਜਿਹੜਾ ਉਹ ਚਾਰ ਵੋਟਾਂ ਨਾਲ ਜਿੱਤਿਆ ਸੀ, ਤੇ ਜਦੋਂ ਝਾੜੂ ਵਾਲਿਆਂ ਨੂੰ ਉੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ, ਇਹਨਾਂ ਰਾਤ ਉੱਥੋਂ ਡੱਬੇ ਚੁੱਕਣ ਦੀ ਕੋਸ਼ਿਸ਼ ਕੀਤੀ, ਉੱਥੇ ਹੁੱਲੜਬਾਜ਼ੀ ਕੀਤੀ। ਫਿਰ ਰਾਤ ਮੈਂ ਤੇ MLA ਸਾਹਿਬ ਜਦੋਂ ਉੱਥੇ ਰਾਤ 1 ਵਜੇ ਪਹੁੰਚੇ, ਅਸੀਂ ਵਿਰੋਧ ਕੀਤਾ ਕਿ ਡੱਬੇ ਅਸੀਂ ਸ਼ਹਿਰ ਨਹੀਂ ਜਾਣ ਦੇਣੇ। ਦੁਬਾਰਾ ਗਿਣਤੀ ਕਰਕੇ ਉਹਨਾਂ ਨੇ ਜਿਹੜੇ ਉੱਥੇ RO ਸੀ ਸੰਬੰਧਿਤ, ਉਹਨਾਂ ਨੇ ਸਰਟੀਫਿਕੇਟ ਦਿੱਤਾ, ਪੁਲਿਸ ਵੀ ਉੱਥੇ ਭਾਰੀ ਗਿਣਤੀ ਵਿੱਚ ਪਹੁੰਚੀ ਤੇ ਫਿਰ ਸਾਡਾ ਜਿਹੜਾ ਕਾਂਗਰਸ ਦਾ ਕੈਂਡੀਡੇਟ ਆ, ਉਹਨੂੰ ਜੇਤੂ ਕਰਾਰ ਦਿੱਤਾ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਗੁਣੀਆਂ ਜਿਹੜੇ ਸ਼ਿਕਾਇਤਕਰਤਾ ਨੇ, ਉਹ ਨਾ ਤੇ ਕੋਈ ਸਾਡੇ ਅਦਾਰੇ ਦੇ ਬੈਨੀਫੀਸ਼ਰੀ ਨੇ। ਇੱਕ ਉਹਨਾਂ ਦੇ ਵਿੱਚੋਂ ਅਮਰੀਕ ਸਿੰਘ ਨਾਮ ਦਾ ਜਿਹੜਾ ਉਹ ਸਾਡਾ ਸੁਸਾਇਟੀ ਦੇ ਵਿੱਚ ਦੁੱਧ ਪਾਉਂਦਾ, ਪਰ ਉਹਦੇ ਵੱਲ ਵੀ ਜਿਹੜਾ ਉਹਨੂੰ ਪ੍ਰੋਪਰ ਜਿਹੜੀ ਆ ਉਹਨੂੰ ਪੇਮੈਂਟ ਹੋਈ ਆ, ਸਭ ਕੁਝ ਹੋਈ ਆ, ਉਹ ਸਾਡੇ ਕੋਲ ਰਿਕਾਰਡ ਆ, ਔਨ ਰਿਕਾਰਡ ਆ, ਉਹਦੇ ਅਕਾਊਂਟ 'ਚ ਟ੍ਰਾਂਸਫਰ ਹੋਇਆ। ਸੋ ਉਸ ਤੋਂ ਬਾਅਦ ਇਹੋ ਹੀ ਗੁਣੀਆਂ ਵਾਲੇ ਜਿਹੜੇ ਨੇ, ਇਹ ਡਾਇਰੈਕਟਰ ਵੀ ਨੇ ਸ਼ੂਗਰ ਮਿਲ ਦੇ। ਤੁਹਾਨੂੰ ਸਾਰੇ ਮੀਡੀਆ ਨੂੰ ਪਤਾ ਕਿ ਪਿੱਛੇ 6 ਮਹੀਨੇ ਤੋਂ ਹੀ ਸ਼ੂਗਰ ਮਿਲ ਦਾ ਅਖਬਾਰਾਂ ਵਿੱਚ ਆ ਰਿਹਾ। ਇਹ ਉੱਥੇ ਡਾਇਰੈਕਟਰ ਹੈ ਗੁਣੀਆਂ ਤੋਂ। ਇਹ ਚਾਹੁੰਦਾ ਸੀ ਉੱਥੇ ਵੀ ਮੈਂ ਸ਼ੂਗਰ ਮਿਲ ਦਾ ਚੇਅਰਮੈਨ ਬਣਾਂ। ਪਹਿਲਾਂ ਉੱਥੇ ਪੰਗੇ ਲਏ, ਉਹ ਹਾਈ ਕੋਰਟ ਦਾ ਸਾਨੂੰ ਰੁਖ ਅਪਣਾਉਣਾ ਪਿਆ। ਜਦੋਂ ਹਾਈ ਕੋਰਟ ਦਾ ਰੁਖ ਅਪਣਾਇਆ ਤੇ ਕੋਰਟ ਦੀਆਂ ਡਾਇਰੈਕਸ਼ਨਾਂ ਤੇ ਜਿਹੜਾ ਅਸੀਂ ਉਹਦੀ ਲੰਮੀ ਲੜਾਈ ਲੜ ਕੇ ਉਹਦਾ ਅੱਜ ਚੇਅਰਮੈਨ ਜਿਹੜਾ ਸਾਡੇ ਇੱਥੇ ਡਾਇਰੈਕਟਰ ਵੀ ਨੇ ਸਾਡੇ ਮਿਲਕ ਪਲਾਂਟ ਦੇ, ਉਹਨਾਂ ਦੇ ਮਦਰ ਨੂੰ ਬਣਾਇਆ। ਜਦੋਂ ਉੱਥੇ ਵੀ ਉਹਨਾਂ ਦੀ ਨਹੀਂ ਚੱਲੀ, ਫਿਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 2 ਮਹੀਨੇ ਪਹਿਲਾਂ ਇਹਨਾਂ ਦੇ ਜਿਹੜਾ ਇੱਥੋਂ ਵਾਲਾ ਹਲਕਾ ਇੰਚਾਰਜ ਹੈ, ਇਹਨੇ DHO ਭੇਜਿਆ ਇਸੇ ਹੀ ਆਪਣੇ ਮਿਲਕ ਯੂਨੀਅਨ ਤੇ ਜਿਹੜੀ ਸਾਡੀ ਸੁਸਾਇਟੀ ਆ, ਇਹਨਾਂ ਦਾ ਸੈਂਪਲ ਭਰਵਾਇਆ, ਉਹ ਵੀ ਸਾਡਾ ਸੈਂਪਲ ਜਿਹੜਾ ਪਾਸ ਹੋਇਆ। ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਜਿਹੜਾ ਅੱਜ ਮੈਂ ਦੇਖ ਰਿਹਾ ਸੀ ਕੁਝ ਬੰਦੇ ਜਿਹੜੇ ਝਾੜੂ ਦੇ ਉਹ ਬੋਲ ਰਹੇ ਸੀ ਕਿ ਇੱਥੇ ਦੁੱਧ ਮਾੜਾ, ਸਾਰਾ ਆਪ ਆਰਟੀਫਿਸ਼ਲ ਤਿਆਰ ਕਰਕੇ ਜਿਹੜਾ ਪਲਾਂਟਾਂ ਨੂੰ ਭੇਜਦੇ ਨੇ। ਮੈਂ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਪ੍ਰੋਪਰ ਵਧੀਆ ਮਸ਼ੀਨਾਂ ਨੇ ਇੱਥੇ। ਜਦੋਂ ਵੀ ਦੁੱਧ ਉੱਥੋਂ ਚੱਲਦਾ, ਟੈਂਕ ਤੋਂ ਲੈ ਕੇ ਜਦੋਂ ਐਂਡ ਤੱਕ ਫੈਕਟਰੀ ਤੱਕ ਜਾਂਦਾ ਤੇ ਮਿਲਕੋ ਸਕੈਨ, ਕਈ ਤਰ੍ਹਾਂ ਦੀਆਂ ਮਹਿੰਗੀਆਂ ਮਸ਼ੀਨਰੀਆਂ ਨੇ ਜਿਨ੍ਹਾਂ ਦੇ ਵਿੱਚ ਉਹ ਟੈਸਟ ਹੁੰਦਾ, ਫਿਰ ਹੀ ਸਾਡਾ ਅਦਾਰਾ ਜਿਹੜਾ ਉਹ ਦੁੱਧ ਲੈਂਦਾ। ਕਦੀ ਵੀ ਵੇਰਕਾ ਨੇ ਕਦੀ ਵੀ ਜਿਹੜੀ ਆ ਕਿਸੇ ਨਾਲ ਕੁਝ ਇਸ ਤਰ੍ਹਾਂ ਦਾ ਜਿਹੜਾ ਕੋਈ ਮਾੜਾ ਦੁੱਧ ਆ, ਈਵਨ then ਕਿ ਡਿਸਟਰੋਏ ਵੀ ਕੀਤਾ। ਸੋ ਇੱਕ ਤੇ ਮੈਂ ਇਹਨਾਂ ਦੀ ਇਹ ਨਿਖੇਧੀ ਕਰਦਾ ਕਿ 84 ਸਾਲ ਦੇ ਬਜ਼ੁਰਗ ਨੇ, ਜਦੋਂ AR ਨੇ SSP ਨੂੰ ਲਿਖ ਦਿੱਤਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ, ਪੁਲਿਸ ਨੇ ਇੱਕ ਵਾਰੀ ਵੀ ਸਾਡੇ ਕਿਸੇ ਨੂੰ ਨਾ ਕੋਈ ਪਰਵਾਨਾ ਭੇਜਿਆ, ਨਾ ਕੋਈ ਸੁਣਿਆ, ਤੁਰੰਤ ਜਿਹੜੀ FIR ਜਾਰੀ ਕੀਤੀ। ਜਦੋਂ SSP ਸਾਹਿਬ ਦੇ ਧਿਆਨ ਚ ਲਿਆਂਦਾ, ਅਸੀਂ ਉਹਨਾਂ ਨੂੰ ਇਹ ਗੱਲ ਕੀਤੀ ਕਿ ਜਦੋਂ ਤੁਸੀਂ ਕਹਿ ਰਹੇ ਹੋ ਕੋਆਪਰੇਟਿਵ ਅਦਾਰੇ ਨੇ ਲਿਖ ਕੇ ਭੇਜਿਆ, ਜਦੋਂ ਕੋਆਪਰੇਟਿਵ ਅਦਾਰੇ ਨੇ ਲਿਖ ਕੇ ਭੇਜਿਆ ਤੇ ਉਹ ਕਾਰਵਾਈ ਕਰੇ, ਡਾਇਰੈਕਟ ਉਹ ਚੇਅਰਮੈਨ ਨੇ, ਉਹਨਾਂ ਨੂੰ ਸਸਪੈਂਡ ਕਰ ਦੇਣ, ਸੀਜ਼ ਕਰ ਦੇਣ। ਉਹਨਾਂ ਨੇ ਚੁੱਕ ਕੇ ਪੁਲਿਸ ਦੇ ਮੋਢਿਆਂ ਤੇ ਭਾਰ ਪਾਤਾ।